ਹੈਲੋ ਜੀ, ਸਤਿ ਸ੍ਰੀ ਅਕਾਲ ਜੀ, welcome ਹੈ ਜੀ। ਬਹੁਤ ਹੀ ਪਿਆਰੀ ਕਲੈਕਸ਼ਨ ਅੱਜ ਫੇਰ ਲੈ ਕੇ ਆਈ ਹਾਂ। ਵੀ ਨੈਕ ਦੇ ਸੂਟ ਰਹਿਣ ਵਾਲੇ ਨੇ। ਪ੍ਰਾਈਸ 1350 ਰੁਪਏ। ਸਲਵਾਰ ਤੇ ਵੀ ਤੁਹਾਨੂੰ ਕਢਾਈ ਮਿਲ ਜੇਗੀ, ਕਮੀਜ਼ ਤੇ ਵੀ ਤੁਹਾਨੂੰ ਕਢਾਈ ਮਿਲ ਜੇਗੀ, ਚੁੰਨੀ ਤੇ ਵੀ ਤੁਹਾਨੂੰ ਕਢਾਈ ਮਿਲ ਜੇਗੀ। ਵੀ ਨੈਕ ਅੱਜ ਕੱਲ੍ਹ ਬਹੁਤ ਟ੍ਰੈਂਡ ਵਿੱਚ ਹੈਗਾ। ਸਲੀਵ ਤੇ ਵੀ ਤੁਹਾਨੂੰ ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਮਿਲ ਜੇਗਾ। ਅਗਲੇ ਸੂਟ 5 ਮੀਟਰ ਨੈਚੁਰਲ ਕਰੇਪ ਰਹਿਣ ਵਾਲੇ ਨੇ, 5 ਮੀਟਰ ਫੈਬਰਿਕ ਰਹੇਗਾ, 2900 ਰੁਪਏ ਪ੍ਰਾਈਸ ਰਹਿਣ ਵਾਲਾ ਹੈ। ਬਹੁਤ ਹੀ ਸੋਹਣਾ ਹੈਵੀ ਸੂਟ ਹੈ, ਬ੍ਰਾਈਡਲ ਸੂਟ ਹੈਗੇ। ਰੈੱਡ, ਮਰਜੰਟਾ, ਔਰੇਂਜ, ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਵੀ ਅਵੇਲੇਬਲ ਹੈਗੇ ਨੇ। ਨੈਕਸਟ ਸੂਟ ਕਾਟਨ ਦਾ ਰਹਿਣ ਵਾਲਾ, ਬਹੁਤ ਹੀ ਸੋਹਣਾ ਕਾਟਨ ਦੀ ਬਾਟਮ, ਕਲਰ ਫਿਰੋਜ਼ੀ, ਬਹੁਤ ਹੀ ਪਿਆਰਾ ਸਿੰਗਲ ਕਲਰ। ਇਹ ਵਾਲੇ ਸੂਟ ਜੋ ਹੈਗੇ ਨੈਚੁਰਲ ਕਰੇਪ ਦੇ ਰਹਿਣ ਵਾਲੇ ਨੇ। ਚਿਨੌਨ ਦਾ ਦੁਪੱਟਾ ਤੇ ਸਲੀਵ ਤੇ ਵਰਕ, ਬਾਟਮ ਤੇ ਵਰਕ, ਬਹੁਤ ਹੀ ਸੋਹਣੀ ਹੈਂਡ ਐਮਬ੍ਰੋਇਡਰੀ ਦਾ ਵਰਕ। ਪ੍ਰਾਈਸ 3195 ਰੁਪਏ, ਸ਼ਿਪਿੰਗ ਫ੍ਰੀ। ਨੈਕਸਟ ਸੂਟ ਵੀ ਬਹੁਤ ਸੋਹਣੇ ਰਹਿਣ ਵਾਲੇ ਨੇ। ਇਹਨਾਂ ਦਾ ਪ੍ਰਾਈਸ ਵੀ ਤੁਹਾਨੂੰ ਮੈਂਸ਼ਨ ਕਰ ਦਿੱਤਾ ਗਿਆ ਹੈ ਤੇ ਇਹ ਵੀ ਵੀ ਨੈਕ ਦੇ ਰਹਿਣ ਵਾਲੇ ਨੇ। ਬੋਟਮ ਤੇ ਇਹਨਾਂ ਦੇ ਵੀ ਕਢਾਈ ਮਿਲ ਜੇਗੀ। ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਹੀ ਪਿਆਰੇ ਕਲਰ ਇਹਦੇ ਵਿੱਚ ਵੀ ਅਵੇਲੇਬਲ ਨੇ। ਤੇ ਇਹਨਾਂ 'ਚੋਂ ਕੋਈ ਵੀ ਸੂਟ ਜੇ ਤੁਸੀਂ ਪਸੰਦ ਕਰਦੇ ਹੋ, ਸਕਰੀਨ ਤੇ ਜੋ ਨੰਬਰ ਤੁਹਾਨੂੰ ਦੱਸਿਆ ਗਿਆ ਹੈ, ਉਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਐਡਵਾਂਸ ਵਿੱਚ ਪੇਮੈਂਟ ਕਰਕੇ ਤੁਹਾਨੂੰ ਬੁਕਿੰਗ ਕਰਵਾਉਣੀ ਪਏਗੀ। ਤੇ ਇਸੇ ਨੰਬਰ ਤੇ ਮੈਸੇਜ ਕਰਕੇ ਮੇਰੇ WhatsApp ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੂਟਾਂ ਦੀ ਕਲੈਕਸ਼ਨ ਸ਼ੇਅਰ ਕਰੀ ਜਾਂਦੀ ਹੈ। ਬਹੁਤ ਹੀ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਸ਼ੇਅਰ ਕਰੀ ਜਾਂਦੀ ਹੈ, ਬਟ ਉਹਦੇ ਲਈ ਤੁਹਾਨੂੰ ਗਰੁੱਪ ਜੁਆਇਨ ਕਰਨਾ ਪਏਗਾ। ਵਿੰਟਰ ਦੀ ਕਲੈਕਸ਼ਨ, ਜੁਐਲਰੀ ਦੀ ਕਲੈਕਸ਼ਨ, ਬੈਗ ਦੀ ਕਲੈਕਸ਼ਨ, ਸਾੜੀ, ਲਹਿੰਗਾ, ਪਾਰਟੀ ਵੇਅਰ, ਹਰ ਤਰ੍ਹਾਂ ਦੀ ਕਲੈਕਸ਼ਨ ਮੇਰੇ ਕੋਲ ਅਵੇਲੇਬਲ ਹੈਗੀ ਹੈ। ਉਹਦੇ ਲਈ ਤੁਹਾਨੂੰ ਮੇਰੇ WhatsApp ਤੇ ਗਰੁੱਪ ਨੂੰ ਜੁਆਇਨ ਕਰਨਾ ਪਏਗਾ ਤੇ ਇਸੇ ਨੰਬਰ ਤੇ ਮੈਸੇਜ ਕਰਕੇ ਮੇਰੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰੋ। ਅਗਲੇ ਸੂਟ ਬਨਾਰਸੀ ਰਹਿਣ ਵਾਲੇ ਨੇ। ਪ੍ਰਾਈਸ 1475 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਬਨਾਰਸੀ ਸੂਟਾਂ ਦਾ ਬਹੁਤ ਰਿਵਾਜ ਹੈਗਾ। ਇਹਦਾ ਦੁਪੱਟਾ ਵੀ ਬਨਾਰਸੀ ਤੁਹਾਨੂੰ ਦਿੱਤਾ ਜਾ ਰਿਹਾ। 2.5 2.5 2.5 ਮੀਟਰ ਤਿੰਨੋਂ ਦਾ ਕੱਪੜਾ ਰਹੇਗਾ, ਕਮੀਜ਼ ਦਾ ਵੀ, ਸਲਵਾਰ ਦਾ ਵੀ ਤੇ ਦੁਪੱਟੇ ਦਾ ਵੀ। ਕਲਰ ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਅਵੇਲੇਬਲ ਹੈਗੇ ਨੇ। ਬਣ ਕੇ ਬਹੁਤ ਹੀ ਵਧੀਆ ਰੈਡੀ ਹੁੰਦਾ ਹੈ। Magenta colour, orange colour, wow ਵਾਲੇ ਸਾਰੇ ਕਲਰ ਇਹਦੇ ਵਿੱਚ ਵੀ ਅਵੇਲੇਬਲ ਨੇ। ਨੈਕਸਟ ਸੂਟ ਨੈਚੁਰਲ ਕਰੇਪ ਰਹਿਣ ਵਾਲਾ ਹੈ ਤੇ ਆਲ ਓਵਰ ਸੂਟ ਰਹਿਣ ਵਾਲਾ ਹੈ। ਇਹਦਾ ਵੀ ਪ੍ਰਾਈਸ 2800 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਤੇ ਵੀਡੀਓ ਜੇ ਅੱਛੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਕੇ ਜੇ ਚੈਨਲ ਨੂੰ ਸਬਸਕ੍ਰਾਈਬ ਕਰ।